ਬੀਤੇ ਦਿਨੀਂ ਸੁਲਤਾਨਪੁਰ ਲੋਧੀ ਵਿਖੇ ਪੁੱਡਾ ਕਲੋਨੀ 'ਚ ਖੂਬ ਹੰਗਾਮਾ ਹੋਇਆ ਸੀ। ਦਰਅਸਲ ਹੰਗਾਮਾ ਉਸ ਵੇਲੇ ਹੋਇਆ ਜਦੋਂ ਸੰਤ ਸੀਚੇਵਾਲ ਵੱਲੋਂ ਰੁੱਖਾਂ ਦੀ ਕਟਾਈ ਦਾ ਵਿਰੋਧ ਕਰਦੇ ਹੋਏ ਸੰਬੰਧਿਤ ਅਧਿਕਾਰੀ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਸ ਅਧਿਕਾਰੀ ਨੇ ਫੋਨ ਤੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ।
ਦਰਖਤ ਪੁੱਟਣ ਦਾ ਕੀ ਅਰਥ ਹੈ? ਇਹਦੇ ਉੱਤੇ ਕਿਹੜੇ ਐਕਸੀਡੈਂਟ ਹੁੰਦੇ ਆ? ਮੈਨੂੰ ਤੁਸੀਂ ਸਾਰੇ punjab 'ਚ ਐਕਸੀਡੈਂਟ ਕਦੇ ਨਹੀਂ ਦੇਖੇ। ਕਿਹੜੇ ਐਕਸੀਡੈਂਟ ਇੱਥੇ ਹੁੰਦੇ? ਕਿਹੜਾ ਬਾਜ਼ਾਰ ਆ ਦੱਸੋ? ਕਹਿੰਦੇ ਚੌਕ ਦੇ ਵਿੱਚ ਉੱਥੇ ਸਰਦਾਰ
ਬਾਬਾ ਜੀ, ਨਹੀਂ ਬਾਬਾ ਜੀ, ਚਲੋ ਤੁਹਾਡੀ
ਇਸ ਸੰਬੰਧੀ ਉਸ ਵੇਲੇ ਨਵਾਂ ਮੋੜ ਆਇਆ ਜਦੋਂ ਕਲੋਨੀ ਵਿੱਚ ਰਹਿੰਦੇ ਮਾਸਟਰ ਬਲਦੇਵ ਸਿੰਘ, ਕੰਵਲਜੀਤ ਸਿੰਘ ਢਿੱਲੋਂ, ਪ੍ਰਧਾਨ Bebe Nanaki Urban Estate Welfare Society Pudda Colony, Sharanjit Singh, Gursharan Singh ਆਦਿ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਫਿਰ ਪੁੱਡਾ ਅਧਿਕਾਰੀਆਂ ਨੇ ਇਹ ਹੈਜ ਜਿਹੜੀ ਹੈ ਉਹ ਹਟਾ ਕੇ ਉਹਨਾਂ ਨੇ ਆਖਿਆ ਕਿ ਅਸੀਂ ਇਹਨਾਂ ਨੂੰ ਜਿਸ ਜਗ੍ਹਾ ਤੇ ਹੈਗੇ ਆ ਉਸ ਤੇ ਲਗਾ ਦਿੰਦੇ ਆ। ਜਦੋਂ ਇਹ ਕਾਰਵਾਈ ਸ਼ੁਰੂ ਹੋਈ ਤਾਂ ਥੋੜੇ ਚਿਰ ਬਾਅਦ ਹੀ ਪਾਰਲੀਮੈਂਟ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲੀ ਜੀ ਆ ਗਏ। ਉਹਨਾਂ ਨੇ ਆਣ ਕੇ ਜਦੋਂ ਸਾਰੀ ਸਥਿਤੀ ਦੇਖੀ ਕਿ ਬੂਟੇ ਪੱਟ ਹੋ ਰਹੇ ਨੇ, ਪਰ ਜਦੋਂ ਉਹਨਾਂ ਨੂੰ ਅਸਲੀਅਤ ਦਾ ਪਤਾ ਲੱਗਿਆ ਕਿ ਬੂਟੇ ਸੜਕ ਦੇ ਵਿੱਚ ਲੱਗੇ ਹੋਏ ਨੇ, ਤੇ ਉਹਨਾਂ ਨੇ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਸਾਰਿਆਂ ਨੂੰ ਸਮਝਾਇਆ ਬੁਝਾਇਆ ਔਰ ਉਹਨਾਂ ਨੇ ਆਖਿਆ ਕਿ ਇਹ ਬੂਟੇ ਜਿਹੜੇ ਆ ਵੀ ਤੁਸੀਂ ਇਹਨਾਂ ਨੂੰ ਅੰਦਰ ਕਰ ਦਿਓ। ਤੇ ਉਹਨਾਂ ਨੇ ਇਹ ਵੀ ਉੱਥੇ ਅਖਵਾਇਆ ਕਿ ਇਹ ਪਾਰਕ ਜਿਹੜਾ ਪੁੱਡਾ ਦਾ ਹੈਗਾ ਔਰ ਇਹਦੇ ਵਿੱਚ ਸਾਰਿਆਂ ਦਾ ਆਉਣਾ ਔਰ ਸਾਰੇ ਇਹਦੀ ਦੇਖ ਰੇਖ ਕਰਨ, ਸਾਰੇ ਇਹਦੀ ਸਾਂਭ ਸੰਭਾਲ ਕਰਨ। ਔਰ ਮਹਾਂਪੁਰਸ਼ਾਂ ਨੇ ਜਿਹੜਾ ਹੈ ਉਹ ਬੂਟੇ ਦੁਬਾਰਾ ਉੱਥੋਂ ਪਟਾ ਕੇ ਆਪਣੀ 10-12 ਫੁੱਟ ਦੀ ਜਗ੍ਹਾ ਦੇ ਉੱਤੇ ਦੁਬਾਰਾ ਲਗਵਾ ਦਿੱਤੇ ਨੇ। ਪਰ ਮੁਸ਼ਕਲ ਬੜੀ ਹੈਗੀ ਆ। ਅਸੀਂ ਜਦੋਂ ਵੀ ਪਾਰਕ ਵਿੱਚ ਜਾਂਦੇ ਆ ਜੀ, ਸਾਡੇ ਕੋਲ ਹਰ ਤਰ੍ਹਾਂ ਦੇ ਪੇਪਰ ਪਏ ਆ ਜੀ ਇਸ ਪਾਰਕ ਸੰਬੰਧੀ, ਕਿਉਂਕਿ ਇਹ ਪਾਰਕ ਭਾਵੇਂ ਪੁੱਡਾ ਦਾ ਹੈ, ਜਦੋਂ ਮੈਂ ਇੱਥੇ ਘਰ ਬਣਾਇਆ ਸੀ ਤਾਂ ਮੈਨੂੰ ਬਕਾਇਦਾ ਤੌਰ ਦੇ ਉੱਤੇ ਦੱਸਿਆ ਗਿਆ ਸੀ ਕਿ ਇਹ ਪਲਾਟ ਦੇ ਸਾਹਮਣੇ ਤੁਹਾਡੇ ਪਾਰਕ ਹੈਗਾ, ਔਰ ਮੈਂ ਇਹ ਘਰ ਵੀ ਜਿਹੜਾ, ਇਹ ਪਲਾਟ ਵੀ ਜਿਹੜਾ ਖਰੀਦਿਆ ਸੀ, ਉਹ ਪਾਰਕ ਕਰਕੇ ਹੀ ਖਰੀਦਿਆ ਸੀ। ਤੇ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਅੱਜ ਕੋਈ ਇੱਕ ਹੀ ਵਿਅਕਤੀ ਉਸ ਪਾਰਕ ਦੇ ਉੱਤੇ ਕਬਜ਼ਾ ਕਰੇ, ਇਹ ਸਭਨਾਂ ਦਾ ਸਾਂਝਾ ਹੈ। ਇਹਦੇ ਸਾਡੇ ਬੱਚਿਆਂ ਨੇ ਉੱਥੇ ਕੱਲ੍ਹ ਨੂੰ ਖੇਡਣ ਜਾਣਾ ਹੈਗਾ, ਸਾਡੇ ਬੱਚਿਆਂ ਨੇ ਉੱਥੇ ਬੈਠਣਾ ਵੀ ਹੈਗਾ। ਜੇਕਰ ਕਿਸੇ ਦੀ ਕੋਈ ਪ੍ਰਾਈਵੇਸੀ ਦੀ ਪ੍ਰੋਬਲਮ ਹੈ ਤਾਂ ਉਹ ਆਪਣੀ ਕੰਧ ਨਿਯਮਾਂ ਮੁਤਾਬਕ ਕਰ ਲਵੇ। ਉਹ ਨਿਯਮਾਂ ਮੁਤਾਬਕ ਕੰਧ ਕਰਕੇ ਜੋ ਨਕਸ਼ੇ ਵਿੱਚ ਦਿਖਾਈ ਗਈ ਆ ਪਾਰਕ ਵਾਲੇ ਪਾਸੇ, ਉਹ ਕਰੇ, ਕਰਕੇ ਸਾਨੂੰ ਕੋਈ ਇਤਰਾਜ਼ ਨਹੀਂ। ਆਪਣਾ ਘਰ ਵੀ ਨਿਯਮਾਂ ਮੁਤਾਬਕ ਕਰ ਲਵੇ, ਤੇ ਪਰ ਪਾਰਕ ਦੀ ਜਿਹੜੀ ਹੈਗੀ ਆ ਸਾਡੇ ਬੈਠਣ ਉੱਠਣ ਦਾ ਪ੍ਰਬੰਧ ਕੀਤਾ ਜਾਵੇ, ਉੱਥੇ ਬਕਾਇਦਾ ਜਿਹੜੇ ਝੂਲੇ ਔਰ ਜਿਹੜੇ ਬੈਂਚ ਆ ਉਹ ਲਗਵਾਏ ਜਾਣ। ਔਰ ਹਰ ਤਰ੍ਹਾਂ ਨਾਲ ਸਾਡੇ ਬੱਚਿਆਂ ਨੂੰ ਬੜਾ ਡਰ ਹੈ, ਅੱਜ ਜੋ ਇੱਥੇ ਹੋਇਆ, ਸਾਡੇ ਬੱਚੇ ਕਿੱਦਾਂ ਜਾਣਗੇ ਉੱਥੇ? ਸਾਡੇ ਬੱਚੇ ਬਿਲਕੁਲ ਨਹੀਂ ਜਾ ਸਕਦੇ। ਉਹਨਾਂ ਨੇ ਅੱਜ ਦਾ ਜੋ ਮਾਹੌਲ ਦੇਖਿਆ, ਉਹ ਕਿੱਦਾਂ ਇਸ ਪਾਰਕ ਦੇ ਵਿੱਚ ਚਲੇ ਜਾਣਗੇ? ਇਸ ਪਾਰਕ ਦੇ ਮਾਹੌਲ ਨੂੰ ਸਹੀ ਕੀਤਾ ਜਾਵੇ। ਅਸੀਂ ਬਾਬਾ ਜੀ ਦੇ ਵੀ ਥੈਂਕਫੁਲ ਹਾਂ ਕਿ ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ ਹੈਗਾ ਅੱਜ ਰਿਜ਼ੋਲਵ ਕਰਾਉਣ ਦਾ ਕੋਸ਼ਿਸ਼ ਕੀਤੀ ਹੈ। ਔਰ ਉਹਨਾਂ ਨੂੰ ਜਦੋਂ ਅਸਲੀ ਗੱਲ ਦਾ ਪਤਾ ਲੱਗਿਆ ਤੇ ਉਹਨਾਂ ਨੇ ਇਹੀ ਆਖਿਆ ਕਿ ਮਿਲ ਬੈਠੋ ਔਰ ਇਕੱਠੇ ਰਹੋ। ਸਾਡੀ ਪੁੱਡਾ ਅਧਿਕਾਰੀਆਂ ਨੂੰ ਬੇਨਤੀ ਹੈ ਸਾਰੀ ਸੁਸਾਇਟੀ ਵੱਲੋਂ ਕਿ ਇਸ ਪਾਰਕ ਦੇ ਵਿੱਚ ਬੈਂਚ ਲਗਾਏ ਜਾਣ, ਝੂਲੇ ਲਗਾਏ ਜਾਣ ਔਰ ਇਸ ਪਾਰਕ ਦੀ ਚਾਰ ਦੀਵਾਰੀ ਜਿਹੜੀ ਹੈਗੀ ਆ, ਜਿੱਥੇ ਗੇਟ ਲੱਗਿਆ ਹੋਇਆ, ਉਹ ਤੁਰੰਤ ਕੀਤੀ ਜਾਵੇ ਔਰ ਸਾਨੂੰ ਜਿਹੜਾ ਹੈਗਾ ਉਹ ਇਨਸਾਫ ਦਵਾਇਆ ਜਾਵੇ।
ਧੰਨਵਾਦ ਜੀ, ਧੰਨਵਾਦ।
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਬੇਨਤੀ ਕਰਨਾ ਚਾਹੁੰਦਾ ਐਜ਼ ਏ ਪ੍ਰਧਾਨ ਕੰਵਰਜੀਤ ਸਿੰਘ ਢਿੱਲੋਂ, ਬੇਬੇ ਨਾਨਕੀ ਅਰਬਨ ਅਸਟੇਟ ਆਪਣੇ ਸੁਸਾਇਟੀ, ਵੀ ਇਹ ਪਾਰਕ ਦਾ ਮੁੱਦਾ ਬਹੁਤ ਹੀ ਗੰਭੀਰ ਬਣਦਾ ਜਾਂਦਾ ਹੈ। ਇਹਦੇ ਨਾਲ ਸਾਰਾ ਮਾਹੌਲ ਪੁੱਡਾ ਦਾ ਜਿਹੜਾ ਉਹ ਖਰਾਬ ਹੋਇਆ ਹੈ। ਇੱਕ ਬੰਦੇ ਨੇ ਪਾਰਕ ਤੇ ਕਬਜ਼ਾ ਕਰਕੇ ਬੈਠਾ ਹੈ। ਮੈਂ ਚਾਹੁੰਦਾ ਹਾਂ ਕਿ ਇਹ ਜਿਹੜਾ ਮਹਿਕਮਾ ਹੈ ਉਹ ਛੇਤੀ ਤੋਂ ਛੇਤੀ ਇਹ ਪਾਰਕ ਨੂੰ ਛੁਡਾਵੇ ਤੇ ਜੋ ਕਿ ਵਿੱਚ ਬੈਂਚ ਅਤੇ ਨਾਲ ਹੀ ਲੱਗਣ ਆਪਣਾ ਝੂਲੇ ਲੱਗਣ ਤੇ ਚਾਰ ਦੀਵਾਰੀ ਹੋਵੇ ਤੇ ਅਤੇ ਸਾਰਿਆਂ ਨੂੰ ਆਉਣ ਜਾਣ ਹੋਵੇ। ਸਾਡੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਤਾਂ ਹੈ ਹੀ ਆ, ਬਜ਼ੁਰਗਾਂ ਨੂੰ ਬੜੀ ਤਕਲੀਫ ਆ, ਕਿਉਂਕਿ ਬਜ਼ੁਰਗ ਵਿਚਾਰੇ ਇੱਥੇ ਬਹਿ ਹੀ ਨਹੀਂ ਸਕਦੇ। ਇਸ ਲਈ ਮੈਂ ਬੇਨਤੀ ਕਰਦਾ ਹਾਂ ਵੀ ਇਹਨੂੰ ਛੇਤੀ ਤੋਂ ਛੇਤੀ ਛੁਡਾਇਆ ਜਾਵੇ। ਹਾਂ, ਅਤੇ ਇਹ ਨਹੀਂ ਤੇ ਜੇ ਕਿਤੇ ਸਾਨੂੰ ਫੇਰ ਨਾ ਮਜਬੂਰ ਹੋ ਕੇ ਕੋਰਟ ਵਿੱਚ ਜਾਣਾ ਪਵੇ ਅਤੇ ਉੱਥੋਂ ਆਰਡਰ ਲੈ ਕੇ ਆਉਣੇ ਪੈਣ। ਮੈਂ ਇੰਨਾ ਕਹਿੰਦਾ ਹੋਇਆ ਇਹੋ ਬੇਨਤੀ ਕਰਦਾ ਹਾਂ ਕਿ ਸਾਡੀ ਪੁੱਡਾ ਪ੍ਰਸ਼ਾਸਨ ਇਹਨੂੰ ਸਾਡੀ ਗੱਲ ਨੂੰ ਸੁਣੇ ਅਤੇ ਛੇਤੀ ਤੋਂ ਛੇਤੀ ਇਹਦਾ ਕਬਜ਼ਾ ਛੁਡਾ ਕੇ ਸਾਰੀ ਸੁਸਾਇਟੀ ਦੇ ਹਵਾਲੇ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।